ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
Hoshiarpur photographer association ਨੇ ਪਿਛਲੇ ਕਈ ਸਾਲਾਂ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਸਰਬੱਤ ਦੇ ਭਲੇ ਲਈ ਗੁਰਦੁਆਰਾ ਮਿੱਠਾ ਟਿਵਾਣਾ ਸਾਹਿਬ ਮਾਡਲ ਟਾਊਨ ਵਿਖੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ। ਉਪਰੰਤ ਰਾਗੀ ਜਥੇ ਨੇ ਰਸ ਭਿੰਨੇ ਕੀਰਤਨ ਰਾਹੀਂ ਹਾਜ਼ਰ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜਿਆ। ਸਮਾਗਮ ਵਿੱਚ ਜਿੱਥੇ ਫੋਟੋਗ੍ਰਾਫਰ ਭਾਈਚਾਰੇ ਦੇ ਨਾਲ ਸ਼ਹਿਰ ਦੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਰਸ ਭਿੰਨੇ ਕੀਰਤਨ ਦਾ ਆਨੰਦ ਲਿਆ ਅਤੇ ਅਰਦਾਸ ਵਿੱਚ ਸ਼ਾਮਲ ਹੋਏ, ਉੱਥੇ ਹੀ ਸਾਬਕਾ ਕੈਬਨਿਟ ਮੰਤਰੀ ਤੇ ਮੌਜੂਦਾ ਵਿਧਾਇਕ BrahmShankarJimpa ਨੇ ਸਮਾਗਮ ਵਿੱਚ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਨੇ Photographer association ਵੱਲੋਂ ਸਰਬੱਤ ਦੇ ਭਲੇ ਲਈ ਕਰਵਾਏ ਜਾਂਦੇ ਸਾਲਾਨਾ ਸਮਾਗਮਾਂ ਦੀ ਸ਼ਲਾਘਾ ਕੀਤੀ।
ਬਹੁਤ ਬਹੁਤ ਵਧਾਈ ਔਰ ਧੰਨਵਾਦ ਕਰਦਾ ਹੁਸ਼ਿਆਰਪੁਰ Photographer association ਦਾ, ਪ੍ਰੈਸ Photographer association ਦਾ, ਨਾਲ ਜਿੰਨੇ ਸੰਬੰਧਿਤ ਇਹਨਾਂ ਦੇ ਜਿੰਨੇ ਸਾਥੀ, ਵੱਡਾ ਵੱਡਾ ਇਕੱਠ ਪੂਰੇ ਜ਼ਿਲ੍ਹੇ ਦੇ ਵਿੱਚੋਂ, ਹੁਣ ਗੜ੍ਹਦੀ ਵਾਲਿਆਂ ਨੇ ਮਿਲੇ, ਦਸੂਹੇ ਵਾਲੇ ਵੀ ਸੀਗੇ। ਸੋ ਮੈਂ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਪ੍ਰਧਾਨ ਜੀ ਨੂੰ, ਸੈਕਟਰੀ ਸਾਹਿਬ ਨੂੰ, ਕਿ ਜਿਹੜੀ ਇਹ ਤੁਹਾਡੀ ਯੂਨਿਟੀ ਹੈ, ਇਹ ਇੱਕ ਅੱਛੀ ਐਸੋਸੀਏਸ਼ਨ ਦੀ ਨਿਸ਼ਾਨੀ ਹੈ। ਔਰ ਜਿਹੜਾ ਅੱਜ ਗੁਰਦੁਆਰਾ ਮਿੱਠਾ ਟਿਵਾਣਾ ਸਾਹਿਬ ਦੇ ਵਿੱਚ ਜਿਹੜਾ ਇਹ ਪ- ਪਾਠ ਕਰਨਾ ਗੁਰਬਾਣੀ ਦਾ, ਸ਼ਬਦ ਕੀਰਤਨ ਸੁਣਨਾ ਬਹਿ ਕੇ ਸਾਰੇ ਪਰਿਵਾਰਾਂ ਦਾ, ਇਹ ਸਾਡੇ ਸਰਬੱਤ ਦੇ ਭਲੇ ਦੇ ਲਈ ਹੈ। ਸੋ ਇਹ ਬਹੁਤ ਸਾਡੇ ਚੜ੍ਹਦੀ ਕਲਾ ਲਈ ਹੈ, ਕਾਰੋਬਾਰ ਦੀ ਚੜ੍ਹਦੀ ਕਲਾ ਲਈ ਹੈ। ਔਰ ਤੁਸੀਂ ਦੱਸਿਆ ਵੀ ਵਿਆਹ ਦਾ ਸੀਜ਼ਨ ਚਾਲੂ ਹੁੰਦਾ, ਦੇਖੋ ਵਿਆਹ ਐਡਾ ਸ਼ੁਭ ਕੰਮ ਹੁੰਦਾ, ਉਹਦੇ ਵਿੱਚ ਜਿੱਥੇ ਧਾਰਮਿਕ ਰੀਤੀ ਰਿਵਾਜ ਆ, ਉੱਧਰ ਉਹਦਾ ਫੋਟੋਗ੍ਰਾਫਰ ਦਾ ਬਹੁਤ ਵੱਡਾ ਰੋਲ ਹੁੰਦਾ, ਕਿਉਂਕਿ ਯਾਦਗਾਰ ਮੂਮੈਂਟ ਜਿਹੜੀਆਂ ਉਹਨਾਂ ਨੇ ਦੇਣੀਆਂ ਪੂਰੀ ਜ਼ਿੰਦਗੀ ਲਈ।
ਜੀ।
ਸੋ ਮੈਂ ਇਹ ਜਿਹੜਾ ਬਹੁਤ ਇਹਨਾਂ ਦਾ ਕਹਿ ਸਕਦਾ, ਇਹਨਾਂ ਨੂੰ ਮੈਂ ਬਹੁਤ ਆਪਣੇ ਵੱਲੋਂ ਧੰਨਵਾਦ ਵੀ ਕਰਦਾ ਕਿ ਹਰ ਸਾਲ ਇਹ ਪਰਮਾਤਮਾ ਦਾ ਨਾਮ ਲੈ ਕੇ ਇਹ ਇਹ ਸ਼ੁਭਾਰੰਭ ਕਰਦੇ ਆ।
ਇੱਕ ਇੱਕ ਸਰ, ਕੋਈ ਮੰਗਾਂ ਵੀ ਰੱਖੀਆਂ ਫੋਟੋਗ੍ਰਾਫਰਸ ਨੇ, ਜੇ ਕੋਈ ਉਹਨਾਂ ਨੂੰ ਕੋਈ ਮੁਸ਼ਕਲਾਂ ਬਾਰੇ ਵੀ ਕੋਈ ਜ਼ਿਕਰ ਹੋਇਆ, ਕੋਈ ਗੁਫ਼ਤਗੂ ਹੋਈ ਕੋਈ ਤੁਹਾਡੀ?
ਇਹਨਾਂ ਨੇ ਪ੍ਰੈਸ Photographer association ਨੇ, ਪ੍ਰੈਸ ਐਸੋਸੀਏਸ਼ਨ ਨੇ ਔਰ ਸਾਰਿਆਂ ਨੇ ਇਹਨਾਂ ਨੇ ਇਹਨਾਂ ਦੀ ਇੱਕ ਹੋਰ ਉਹਨਾਂ ਦੀ ਅਲੱਗ ਡਿਮਾਂਡ ਸੀ, ਸਾਡੇ ਕੋਲ ਇੱਕ ਢੁਕਵਾਂ ਸਥਾਨ ਸਾਨੂੰ ਸ਼ਹਿਰ ਜਿੱਥੇ ਅਸੀਂ ਕੱਲ੍ਹ ਨੂੰ ਕੋਈ ਚਰਚਾ ਕਰਨੀ ਹੈ, ਬਹਿਣਾ ਹੈ, ਕੋਈ ਆਪਣਾ ਉਹਨਾਂ ਨੇ ਸੁੱਖ ਦੁੱਖ ਬੋਲਣਾ, ਉਹ ਇਹਨਾਂ ਨੇ ਮੰਗਿਆ ਸੀ। ਔਰ ਲੰਬੀ ਅਰਸੇ ਤੋਂ ਹੋ ਗਿਆ, ਮੈਂ ਇਹਨਾਂ ਨੂੰ ਕਿਹਾ ਵੀ ਸੀ ਔਰ ਉਹਦੇ ਲਈ ਮੇਰੇ ਕੋਲ ਦੋ ਤੋਂ ਤਿੰਨ ਪੁਆਇੰਟ ਸੀਗੇ। ਕੱਲ੍ਹ ਮੈਂ ਪ੍ਰਸ਼ਾਸਨ ਨਾਲ ਬਹਿ ਕੇ ਉਹੀ ਇਹ ਦੋ ਦਿਨ ਪਹਿਲਾਂ ਉਹਨਾਂ ਨਾਲ ਚਰਚਾ ਕੀਤੀ ਆ ਔਰ ਦੋ ਚਾਰ ਦਿਨ ਤੋਂ ਫਾਈਨਲ ਕਰਕੇ ਇਹਨਾਂ ਨੂੰ ਤੁਹਾਨੂੰ ਸਾਰਿਆਂ ਨੂੰ ਮਿਲ ਕੇ ਚਾਹ ਦਾ ਕੱਪ ਤੁਹਾਡਾ ਪੀਵਾਂਗਾ।
ਮੈਂ ਬਰਜਿੰਦਰਜੀਤ ਸਿੰਘ, ਸੇਵਾਦਾਰ, ਹੁਸ਼ਿਆਰਪੁਰ Photographer association ਵੱਲੋਂ।
ਜੀ।
ਅਸੀਂ ਹਰੇਕ ਸਾਲ ਐਸੋਸੀਏਸ਼ਨ ਵੱਲੋਂ ਸੁਖਮਨੀ ਸਾਹਿਬ ਦਾ ਪਾਠ ਤੇ ਕੀਰਤਨ ਮਿੱਠਾ ਟਿਵਾਣਾ ਗੁਰਦੁਆਰਾ ਸਾਹਿਬ ਪਿਛਲੇ ਕੁਝ ਸਾਲਾਂ ਤੋਂ ਲਗਾਤਾਰ ਕਰਵਾ ਰਹੇ ਹਾਂ।
ਜੀ। ਜੀ।
ਇਸ ਸਾਲ ਦਾ ਪ੍ਰੋਗਰਾਮ ਅੱਜ ਚੌਦਾਂ ਸਤੰਬਰ ਨੂੰ ਕਰਵਾਇਆ ਗਿਆ, ਜਿਸ ਵਿੱਚ ਆਲੇ ਦੁਆਲੇ ਦੇ ਸਾਰੇ ਫੋਟੋਗ੍ਰਾਫਰ ਵੀਰ, ਉਹਨਾਂ ਦੀ ਫੈਮਿਲੀਜ਼, ਸਾਰਿਆਂ ਨੇ ਸ਼ਰਧਾ ਨਾਲ ਕੀ- ਕੀਰਤਨ ਸਰਵਣ ਕੀਤਾ, ਪਾਠ ਸਰਵਣ ਕੀਤਾ ਤੇ ਉਸ ਤੋਂ ਬਾਅਦ ਲੰਗਰ ਵੀ ਸਾਰਿਆਂ ਨੇ ਛਕਿਆ।
ਜੀ। ਜੀ।
ਮੈਂ ਸਾਰੇ ਹੀ ਫੋਟੋਗ੍ਰਾਫਰ ਵੀਰਾਂ ਦਾ ਇਸ ਸ਼ੁਭ ਕੰਮ ਤੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚ ਕੇ ਗੁਰੂ ਮਹਾਰਾਜ ਦੀ ਖੁਸ਼ੀਆਂ ਪ੍ਰਾਪਤ ਕੀਤੀਆਂ।
ਜੀ।
ਧੰਨਵਾਦ ਕਰਦਾ ਸਾਡੇ ਐਮਐਲਏ BrahmShankarJimpa ਜੀ ਦਾ, ਜਿਨ੍ਹਾਂ ਨੇ ਆਪਣੇ ਰੁਝੇਵਿਆਂ ਭਰੇ ਸਮੇਂ 'ਚੋਂ ਟਾਈਮ ਕੱਢ ਕੇ ਇੱਥੇ ਗੁਰੂ ਮਹਾਰਾਜ ਦਾ ਸਾਨੂੰ ਆਸ਼ੀਰਵਾਦ ਦਿੱਤਾ।
ਜੀ।
ਅਸੀਂ ਅੱਗੇ ਤੋਂ ਵੀ ਇੱਦਾਂ ਹੀ ਕੋਸ਼ਿਸ਼ ਹੋਊਗੀ, ਅਸੀਂ ਇੱਦਾਂ ਹੀ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅੱਗੇ, ਜਿੱਦਾਂ ਵੈਡਿੰਗ ਸੀਜ਼ਨ ਸ਼ੁਰੂ ਹੋ ਗਿਆ, ਸਾਡੀ ਹੁੰਦੀ ਹਮੇਸ਼ਾ ਵੀ ਵੈਡਿੰਗ ਸੀਜ਼ਨ ਸ਼ੁਰੂ ਤੋਂ ਪਹਿਲਾਂ ਇਹ ਪਾਠ ਕਰਾਇਆ ਜਾਵੇ ਤੇ ਸਾਰੇ ਫੋਟੋਗ੍ਰਾਫਰਾਂ ਦੇ ਸੁੱਖ ਸ਼ਾਂਤੀ ਚੜ੍ਹਦੀ ਕਲਾ ਲਈ, ਕੰਮਕਾਜ ਤਰੱਕੀਆਂ ਲਈ ਆਪਾਂ ਅਰਦਾਸ ਕਰਕੇ ਨਵਾਂ ਸੀਜ਼ਨ ਸ਼ੁਰੂ ਕੀਤਾ ਜਾਵੇ।
ਜੀ।
ਹਾਂ, ਇਹਦੇ ਨਾਲ ਨਾਲ ਅਸੀਂ ਸਾਰੇ ਲਈ ਜੋ ਪਿੱਛੇ ਜੋ ਮਾਹੌਲ ਬਣਿਆ ਪੰਜਾਬ ਦਾ ਹੜ੍ਹ ਪੀੜਤਾਂ ਲਈ, ਸਰਬੱਤ ਦੇ ਭਲੇ ਲਈ ਅਸੀਂ ਹਮੇਸ਼ਾ ਹੀ ਅਰਦਾਸ ਕਰਦੇ ਰਹਿੰਦੇ ਹਾਂ ਵੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਉਸੇ ਮੁੱਦੇ ਤੇ ਲੈ ਕੇ ਅਸੀਂ ਹੁਸ਼ਿਆਰਪੁਰ Photographer association ਵੱਲੋਂ ਹਰ ਇੱਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਵਾਇਆ ਗਿਆ। ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਗਈ ਤਾਂ ਕਿ ਪੰਜਾਬ ਵਿੱਚ, ਸਾਡੇ ਸ਼ਹਿਰ ਵਿੱਚ ਸੁੱਖ ਸ਼ਾਂਤੀ ਫਿਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।